ਇਹ ਪਾਵਨ ਬਚਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਇਹ ਬਚਨ ਕਰ ਰਹੇ ਹਨ, ਰਾਮ ਹਮ ਪਾਥਰ ਨਿਰਗੁਣਿਆਰੇ। ਸਤਿਗੁਰੂ ਜੀ ਕਹਿੰਦੇ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਰਾਮ ਜੀ, ਅਸੀਂ ਜਿਹੜੇ ਜੀਵ ਹਾਂ ਨਾ ਨਿਰਦਈ ਹੋ ਗਏ ਹਾਂ। ਸਾਡਾ ਜਿਹੜਾ ਹਿਰਦਾ ਹੈ ਨਿੰਦਿਆ ਚੁਗਲੀ ਦੇ ਨਾਲ ਭਰ ਚੁੱਕਿਆ ਹੈ। ਮੈਂ ਮੇਰੀ ਅਹੰਕਾਰ ਦੀ ਤਪਸ ਨੇ ਸਾਡੇ ਹਿਰਦੇ ਨੂੰ ਗ੍ਰਸ ਲਿਆ ਹੈ। ਇਸੇ ਕਰਕੇ ਅਸੀਂ ਗੁਣਾਂ ਤੋਂ ਸੱਖਣੇ ਹਾਂ। ਇੱਥੇ ਸਤਿਗੁਰੂ ਪੱਥਰ ਦੀ ਉਦਾਹਰਨ ਦੇ ਰਹੇ ਨੇ ਵੀ ਸਾਡਾ ਜਿਹੜਾ ਹਿਰਦਾ ਹੈ ਉਹ ਪੱਥਰ ਹੋ ਗਿਆ ਹੈ। ਸਿਆਣਿਆਂ ਦੀ ਕਹਾਵਤ ਹੈ ਜੀ, ਪੱਥਰ ਤੇ ਬੂੰਦ ਪਈ ਨਾ ਪਈ ਇੱਕ ਬਰਾਬਰ ਹੈ, ਕਿਉਂਕਿ ਹਿਰਦਾ ਪੱਥਰ ਦਾ ਹੋ ਗਿਆ ਹੈ। ਦੁਨਿਆਵੀ ਉਦਾਹਰਨ ਆਪਾਂ ਲਈਏ ਸਾਧ ਸੰਗਤ ਜੀ, ਆਪਾਂ ਕਿਸੇ ਵੀ ਰੋਡ ਦੇ ਉੱਪਰ ਜਾ ਰਹੇ ਹਾਂ, ਰੋਡ ਦੇ ਉੱਪਰ ਨਾ ਮੀਲ ਪੱਥਰ ਲੱਗੇ ਹੁੰਦੇ ਨੇ ਜਿਹੜੇ ਮੰਜ਼ਿਲ ਦੀ ਦੂਰੀ ਦੱਸਦੇ ਨੇ ਵੀ ਭਾਈ ਜਿਹੜੇ ਰੋਡ ਤੇ ਤੂੰ ਚੱਲ ਰਿਹਾ ਹੈ ਉਸ ਮੰਜ਼ਿਲ ਦੀ ਦੂਰੀ ਇੰਨੀ ਹੈ ਜਿਸ ਮੰਜ਼ਿਲ ਨੂੰ ਤੂੰ ਤੁਰਿਆ ਹੈ। ਉਸ ਪੱਥਰ ਦੀ ਕੀਮਤ ਤਾਂ ਹੈ ਜੇ ਉਸ ਪੱਥਰ ਦੇ ਉੱਪਰ ਕੁਝ ਅੱਖਰ ਲਿਖੇ ਨੇ, ਕੋਈ ਮੰਜ਼ਿਲ ਦਾ ਨਾਮ ਲਿਖਿਆ ਹੈ, ਕੋਈ ਮੰਜ਼ਿਲ ਦੀ ਦੂਰੀ ਲਿਖੀ ਗਈ ਹੈ ਵੀ ਕਿੰਨੇ ਕਿਲੋਮੀਟਰ ਹੈ, ਕਿਹੜੀ ਮੰਜ਼ਿਲ ਹੈ। ਜੇ ਉਸ ਪੱਥਰ ਉੱਪਰ ਕੋਈ ਵੀ ਅੱਖਰ ਨਹੀਂ ਲਿਖੇ ਗਏ, ਕੋਈ ਵੀ ਅਕਸ਼ਰ ਨਹੀਂ ਲਿਖੇ ਗਏ ਪੱਥਰ ਦੇ ਉੱਪਰ, ਫਿਰ ਉਹ ਪੱਥਰ ਬੇਕਾਰ ਹੈ, ਵੇਸਟ ਹੈ। ਉਸ ਪੱਥਰ ਨੂੰ ਕੋਈ ਵੀ ਚੁੱਕ ਕੇ ਪਰਾਂ ਸੁੱਟ ਸਕਦਾ ਹੈ, ਉਹਦੀ ਕੋਈ ਕੀਮਤ ਨਹੀਂ ਹੈ ਪੱਥਰ ਦੀ। ਜਦੋਂ ਉਸ ਪੱਥਰ ਤੇ ਅੱਖਰ ਲਿਖੇ ਗਏ, ਸ਼ਬਦ ਲਿਖੇ ਗਏ, ਫਿਰ ਉਹਦੀ ਕੀਮਤ ਬਣ ਜਾਂਦੀ ਹੈ। ਬਸ ਇਹੀ ਉਦਾਹਰਨ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਭਾਈ ਇਹ ਹਿਰਦੇ ਰੂਪੀ ਪੱਥਰ ਦੇ ਵਿੱਚ ਜਿੰਨਾ ਸਮਾਂ ਗੁਰੂ ਦਾ ਪਾਵਨ ਸ਼ਬਦ ਨਹੀਂ ਲਿਖਿਆ ਜਾਂਦਾ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਸਿਮਰਨ ਨਹੀਂ ਆਉਂਦਾ ਹਿਰਦੇ ਵਿੱਚ, ਸੇਵਾ ਨਹੀਂ ਆਉਂਦੀ ਹਿਰਦੇ ਵਿੱਚ, ਦਇਆ ਨਹੀਂ ਆਉਂਦੀ, ਇਸ ਪੱਥਰ ਤੇ ਕੋਈ ਅੱਖਰ ਨਹੀਂ ਲਿਖਿਆ ਜਾਂਦਾ। ਇਹ ਜਿਹੜਾ ਹਿਰਦਾ ਰੂਪੀ ਪੱਥਰ ਹੈ ਸਾਧ ਸੰਗਤ ਜੀ, ਇਹ ਲੋਕ ਤੋਂ ਪਰਲੋਕ ਤੱਕ ਦਾ ਸਫ਼ਰ ਤੈਅ ਨਹੀਂ ਕਰ ਸਕਦਾ। ਉਹੀ ਹਿਰਦਾ, ਉਹੀ ਪੱਥਰ ਦੀ ਕੀਮਤ ਪਏਗੀ ਜਿਸ ਉੱਪਰ ਗੁਰੂ ਦੇ ਸਿਮਰਨ ਦੇ ਅੱਖਰ ਲਿਖੇ ਜਾਣਗੇ, ਜਿਸ ਹਿਰਦੇ ਵਿੱਚ ਗੁਰੂ ਦੇ ਚਰਨ ਵਸ ਜਾਣਗੇ। ਗੁਰੂ ਦਾ ਸ਼ਬਦ ਗੁਰੂ ਦੇ ਚਰਨ ਹਨ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਇਹ ਸਮਝਾਉਂਦੇ ਹਨ, ਭਾਈ ਐ ਮਨੁੱਖ।